ਹਾਂ ਜੀ ਭਾਈ ਕੀ ਨਾਮ ਹੈ ਆਪਣਾ ਸਰ ਮੇਰਾ ਨਾਮ ਮਰਤਪਾਲ ਸਿੰਘ ਸਾਨੂੰ ਦਲਬਾਤ ਸਿੰਘ ਮੈਂ ਫਤਿਹਗੜ ਸ਼ੁਕਰਚੱਕ ਦਾ ਰਹਿਣ ਵਾਲਾ ਹਾਂ ਲਗਵੀਰ ਕਾ ਲਗੋ ਜਿਹੜਾ ਅੱਜ ਤੁਸੀਂ ਹਸਪੀਟਲ ਵਿੱਚ ਐਡਮਿਟ ਜੇ ਕਿੰਨੇ ਦਿਨ ਤੋਂ ਐਡਮਿਟ ਜੇ ਸਰ ਮੈਂ ਇੱਥੇ ਸ਼ਨੀਵਾਰ ਦਾ ਐਡਮਿਟ ਆ ਕੀ ਕਾਰਨ ਹੋ ਐਡਮਿਟ ਹੋਣ ਦਾ ਸਰਕਾਰ ਦੇ ਸਾਰੇ ਵੋਟਾਂ ਤੋਂ ਐ ਸਰ ਸਾਨੂੰ ਸਾਡੀ ਵਿਰੋਧੀ ਪਾਰ ਤੁਹਾਡੇ ਪਿੰਡ ਦੀ ਬਹੁਪਾਰਟੀ ਆ ਸਰ ਉਹ ਆਂਦੀ ਕਿ ਵੋਟਾਂ ਸਾਨੂੰ ਬਹੁਤੇ ਇਹਨਾਂ ਨੂੰ ਨਹੀਂ ਪਾਈਆਂ ਤੇ ਜਿਨ੍ਹਾਂ ਦੇ ਜਿਸ ਗੁੱਸੇ ਕਰਕੇ ਉਹਨਾਂ ਨੇ ਵੋਟਾਂ ਦੋ ਦਿਨ ਬਾਅਦ ਮੈਨੂੰ ਘੇਰਿਆ ਵੀ ਹੈ ਮੇਰੀ ਬੰਬੀ ਵਾਲੇ ਰਸਤੇ ਦੇ ਮੈਂ ਨਾ ਕਾਫੀ ਗਰਮ ਦਾ ਕਿਰਾਏ ਮੈਨੂੰ ਗੋਲੀਆਂ ਮਾਰਨ ਦੀ ਧਮਕੀ ਦਿੱਤੀ ਆ ਕਿ ਤੇ ਰਿਕਾਰ ਆ ਕੇ ਗੋਲੀਆਂ ਚਲਾਵਾਂਗੇ ਨਾ ਜਾਨਾ ਮਾਰਨ ਧਮਕੀਆਂ ਦਿੱਤੀਆਂ ਆ ਤੇ ਮੈਂ ਜਾ ਕੇ ਥਾਣੇ 18 ਤੱਕ ਨੂੰ ਹੇਰ ਕਮੋ ਤੇ ਸੋਈਆਂ ਚੌਂਕੀ ਰਿਪੋਰਟ ਵੀ ਰਖਾਈ ਆ ਤੇ ਕੋਈ ਪੁਲਿਸ ਨੇ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਤੇ ਜਿਸ ਕਾਰਨ ਤੇ ਫਿਰ ਥੋੜੇ ਦਿਨ ਹੋਏ ਆ ਤੇ ਮੇਰੇ ਛੋਟੇ ਬਦਰ ਨੂੰ ਉਹਨੇ ਫਿਰ ਰੋਕਿਆ ਤੇ ਨੋਤਮ ਕਹਿੰ ਦਿੱਤਿਆਂ ਤੇ ਉਦੋਂ ਵੀ ਅਸੀਂ ਨੂੰ ਅੱਡੇ ਦੇ ਉਧਾ ਪੁਸ਼ ਨਹੀਂ ਗਏ ਕਿ ਆ ਤੇ ਉਦੋਂ ਵੀ ਨੇ ਤੇ ਇਹ ਇੱਕ ਉਥੇ ਦਾ ਨਾਲ ਇਹਨਾਂ ਦੀ ਪਾਰਟੀ ਦੇ ਬੰਦੇ ਨੇ ਰਾਡ ਕੱਢ ਲਈ ਤੇ ਜਿਸ ਕਾਰਨ ਉਥੋਂ ਸਰ ਫਿਰ ਅਹੀਂ ਵਕਾਰ ਆ ਗਏ ਆ ਤੇ ਸਰ ਚਲੋ ਨੰਗਿਆ ਮੈਂ ਫੇਰ ਐਸਐਸਪੀ ਸਾਹਿਬ ਨੂੰ ਮੈਂ ਨਸਰਮਨ ਨਤੀ ਤਰੀਕ ਨੂੰ ਦਰਖਾਸਤ ਦੇ ਗਿਆ ਐ ਇਹ ਨਾਲ ਖਿਲਾਫ ਕਿਦਾਂ ਨੂੰ ਜਾਨਵਾਰ ਮਾਰ ਦੇਮਕੀਂਦਾ ਦਾ ਰੋਕਦੇ ਆ ਸਰ ਉਹ ਦਰਖਾਸਤ 13 ਗਰਦਨ ਸਰ ਹੀ ਦੋਵੇਂ ਭਰਾ ਆਪਣੇ ਖੇਤ ਤੋਂ ਆਉਂਦੇ ਆ ਵਟਾ ਪਾ ਕੇ ਤੇ ਸਰ ਉਹਨੇ ਅੱਗੇ ਗੱਡੀ ਲਾ ਕੇ ਤੇ ਮੇਰੇ ਸਰ ਕਿਰਪਾਨ ਦਾ ਹਮਲਾ ਕਰਤਾ ਤੇ ਸਰ ਉਹ ਫੇਰ ਸਾਨੂੰ ਜਾਨਵਾਰ ਮਾਰਨ ਦੀ ਧਮਕੀ ਦਿੱਤੀ ਕਿ ਤੇਰੇ ਕਾਰ ਆ ਕੇ ਹਿੰਗੋੜੀਆਂ ਚਲਾਵਾਗੇ ਤੇ ਤਰ੍ਹਾਂ ਸਾਰਾ ਟੱਬਰ ਹੀ ਦਾ ਮਾਰ ਦੇਣਾ ਜਿਹੜੇ ਆ ਪਹਿਲੇ ਜਿਹੜਾ ਤੁਹਾਡੇ ਤੇ ਹਮਲਾ ਕੀਤਾ ਵਾ ਉਹ ਉਤ ਕੇ ਜਿਹੜਾ ਹੁਣ ਨਵੇਂ ਹਮਲੇ ਆ ਜਿਹੜਾ ਛੱਟ ਲੱਗੇ ਤੋਂ ਕਿੰਨੇ ਦਿਨ ਪਹਿਲੇ ਦੀ ਗੱਲ ਸਰ ਪਹਿਲਾ ਹਮਲਾ ਸਰ ਮੈਨੂੰ ਛੱਟ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਮੇਰੇ ਛੋਟੇ ਬਦਰ ਨੂੰ ਵੀ ਘੇਰਿਆ ਆਏ ਨੇ ਸਰ ਇੱਕ ਦੋ ਦਿਨ ਪਹਿਲਾਂ ਹੀ ਤੇ ਉਤੋਂ ਸਿਰਫ ਵੋਟਾਂ ਤੋਂ ਵੀ ਦੋ ਦਿਨ ਬਾਅਦ ਪਹਿਲਾਂ ਮੈਨੂੰ ਇਦਾਂ ਘੇਰ ਕੇ ਬੰਬੀ ਤੇ ਵਾਦਾ ਮੇਰੇ ਨਾਲ ਗੱਲਬੰਦੀ ਕੀਤਾ ਤੇ ਮੈਨੂੰ ਇਦਾਂ ਜਨ ਜਨੋ ਮਾਰਨੀ ਧਮਕੀ ਦਿੱਤੀ ਹੁਣ ਜਿੰਨੇ ਦਿਨਾਂ ਦੇ ਤੁਸੀਂ ਹਸਪੀਟਲ ਚ ਐਡਮਿਟ ਜੇ ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਤੇ ਪੁਲਿਸ ਨੂੰ ਸਰ ਪੁਲਿਸ ਨੇ ਕੋਈ ਧਿਆਨ ਲੈਣ ਆਇਆ ਤੁਹਾਡੇ ਸਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਸਾ 18 ਤਰੀਕ ਦੀ ਨਾ ਫੁੱਲ ਸਾਡੇ ਪਿੰਡ ਬੜੀ ਨਾ ਕੁਝ ਕੀਤਾ ਇਹ ਜੋ ਨੁਕਸਾਨ ਆਇਆ ਸਾਰੀ ਪੁਲਸੀ ਲਾਪਰਵਾਹੀ ਕਰਕੇ ਹੋਇਆ ਹੈ ਸਰ 18 ਤਰੀਕ ਮੈਂ ਇਹ ਰਕਮ ਵੀ ਦੋ ਵਾਰੀ ਗਿਆ ਰਾਤ ਵੀ ਗਿਆ ਸਰ ਫਿਰ ਮੈਂ ਅਮੈਜਿੰਗ ਨੂੰ ਸਵੇਰੇ ਇਹ ਰਕਮੋਂ ਫਿਰ ਗਿਆ ਸੋ ਉੱਥੇ ਸਰ ਐਸ ਐਚ ਓ ਨੇ ਮੈਨੂੰ ਸਰ ਕਿਹਾ ਕਿ ਤੋਰ ਤੱਕ ਜਿਹੜਾ ਬੈਗਿਆ ਆਪਣਾ ਵੀਰ ਦਾਂਗੇ ਪਰ ਮੈਂ ਫਿਰ ਨਹੀਂ ਕੋਈ ਨਵੇੜਿਆ ਇਹ ਸਰ ਜਿੱਦਣ ਫਿਰ ਛੋਟੇ ਬਦਰ ਨੂੰ ਮੈਨੂੰ ਘੇਰਿਆ ਮੈਂ ਫਿਰ ਚੌਕੀ ਸਾਰੀ ਦਿਹਾੜੀ ਸਰ ਨੰਬਰ ਤੇ ਉਹਨਾਂ ਨੇ ਚੌਕੇ ਨੰਬਰ ਤੇ ਫੋਨ ਲਾਉਣਾ ਰਿਹਾ ਤੇ ਮੈਨੂੰ ਲਾਰਾ ਲਾਉਂਦੇ ਰੇ ਸ਼ਾਮ ਨਵਾਵਾਂਗੇ ਸ਼ਾਮ ਨਵਾਵਾਂਗੇ ਤੇ ਇਦਾਂ ਕਰ ਕਰ ਫਿਰ ਉਹਨਾਂ ਸਾਰਾ ਦਿਨ ਦਿਨ ਘਾਤਾ ਕੋਈ ਹੈੱਡ ਕੁਆਟਰ ਤੇ ਵੀ ਤੁਹਾਡੇ ਕੋਲ ਗਿਆ ਜਾਂਦਾ ਹੈ ਫਿਰ ਰਿਪੋਰਟ ਦਿੱਤੀ ਕਿਹੜੀ ਸੋ 100 ਨੰਬਰ ਤੇ 112 ਨੰਬਰ ਤੇ ਮੈਂ ਕੰਪਲੇਨਾਂ ਕੀਤੀਆਂ ਉਹਨਾਂ ਦਾ ਵੀ ਕੋਈ ਹੱਲ ਨਹੀਂ ਦਿੱਤਾ ਗਿਆ ਸਰ ਤੇ ਮੈਂ ਜਦੋਂ ਹਰ ਵਾਰ ਕੰਪਲੇਨ ਦਿੰਦਾ ਚੌਕੇ ਫੋਨ ਹੁੰਦਾ ਹੀ ਆਵਾਂ ਕਿ ਤੇ ਸਰ ਬਾਅਦ ਇੰਨੀ ਗੱਲ ਕਰਕੇ ਉਹ ਸਰ ਬਾਅਦ ਫੋਨ ਚੁੱਕਣ ਫੋਨ ਹੀ ਚੁੱਕਦੇ ਸਰ ਤੁਹਾਡੀ ਕਾਰਵਾਈ ਨਹੀਂ ਹੁੰਦੀ ਤੇ ਫਿਰ ਅਗਲਾ ਕਦਮ ਕੀ ਹੋਏਗਾ ਤੁਹਾਡਾ ਸਰ ਅਗਲਾ ਕੰਮ ਸਰ ਅਸੀਂ ਹਾਂ ਹੀ ਆਪਣੀ ਜਿੱਤਬੰਦੀ ਦਾ ਸਾਥ ਲਾਵਾਂਗੇ ਸਰ ਸਰ ਸਾਡਾ ਅਗਮਾਨ ਸਰ ਅਸੀਂ ਗੱਲ ਕੀਤੀ ਹੋਈ ਹੈ ਉਹ ਕਹਿੰਦੇ ਭਾਵੇਂ ਆ ਸਾਨੂੰ ਇਨਸਾਫ ਦੇਵੋ ਲਈ ਥਾਣਾ ਭਾਵੇਂ ਚੌਕੀ ਤੋਂ ਹੋਗੇ ਧਰਨਾ ਲਾਉਣੇ ਪਾਵੇ ਪਰ ਅਸੀਂ ਆਪਣਾ ਇਨਸਾਫ ਲਵਾਂਗੇ ਤੇ ਪੁਲਿਸ ਕੋਲ ਪੁੱਛਾਂਗੇ ਪੁਲਿਸ ਨੇ ਇੰਨੇ ਚਿਰ ਦੀ ਕਾਰਵਾਈ ਕਿਉਂ ਨਹੀਂ ਕੀਤੀ ਜਿਸ ਕਾਰਨ ਮੁੰਡੇ ਦਾ ਇਡਾ ਨੁਕਸਾਨ ਹੋਇਆ ਹੈ ਤੋ ਇਹ ਕੀ ਮੰਨਦੇ ਜਿਹੜੇ ਜੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਆ ਜਿਹੜੀ ਤਨਵਾਜੇ ਸੱਟ ਲੱਗੀ ਉਹ ਲੱਗਣੀ ਸਰ ਕਦੀ ਨਹੀਂ ਲੱਗਣੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਸਰ ਪੁਲਿਸ ਦਬਕਾ ਮਾਰਦੀ ਤੇ ਸਰ ਉਹਨੇ ਕੋਈ ਗੱਲ ਨਹੀਂ ਕਰਨੀ ਸਰ ਸਾਰਾ ਇੱਕ ਕੋਜੀ ਪੁਲਸੀ ਲਾਫਰਵਾਈ ਕਰਕੇ ਹੋਇਆ ਹੈ ਸਰ ਮੈਂ ਕੋਈ ਤੱਕ ਐਸਐਸਪੀ ਦੇ ਦਫਤਰ ਦੇ ਅੰਦਰ ਕਾਸ਼ਾਂ ਪਈਆਂ ਸਰ ਕੋਈ ਇਹ ਤੱਕ ਉਹਦੀ ਰਿਪੋਰਟ ਨਹੀਂ ਆਈ ਕੋਈ ਥਾਣੀ ਵਾਲੇ ਨਹੀਂ ਕਦੀ ਪੈਂਟ ਆਏ ਜੇ ਵੀ ਉਹ ਬੰਦੇ ਰਾਤ ਸਾਡੇ ਘਰਾਂ ਅੱਗੋਂ ਦੇ ਫੇਰੇ ਮਾਰਨਦੇ ਆ ਤੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ ਕਿ ਕਿ ਕਈ ਦਾ ਨੁਕਸਾਨ ਹੋ ਜਿਹਾ ਕੋਈ ਆ ਸਰ ਹੁਣੇ ਥੋੜਾ ਚਿਰ ਮੇਰੀ ਵਾਈਵ ਦਾ ਪੰਡਾ ਮੈਨੂੰ ਫੇਰ ਫੋਨ ਆ ਕੇ ਫੇਰ ਆ ਬੰਦਾ ਸਾਡੇ ਘਰ ਅੱਗੇ ਦੇ ਮਾਰ ਕੇ ਲੰਗੰਦਿਆ ਸਰ ਉਹਦੀ ਮੇ ਇੱਕ ਵੀ ਕਲਿੱਪ ਹੈਗੀ ਆ ਸਰ ਆ ਦੇਖੋ ਸਰ ਉਹ ਬੰਦਾ ਫੇਰ ਅਜੇ ਵੀ ਸਾਡੇ ਘਰ ਅੱਗੇ ਦਾ ਵੇਖ ਕੇ ਲੰਗਦੀ ਆ ਸਰ ਫਿਰ ਜਾਰ ਬਜ ਕੇ ਅਜੇ ਵੀ ਸਰਵਰ ਕੋਲ ਬੰਦ ਕੋਈ ਡਰਨੀ ਆ ਉਹ ਇੱਕੋ ਗੱਲ ਕਹਿੰਦਾ ਜਾਂ ਤੇ ਮੈਂ ਰਾਵਾਂਗਾ ਜਾਂ ਤੇਹੀ ਰਹੋਗੇ ਸਰ ਉਹਦਾ ਇੱਕੋ ਹੀ ਬਿਆਨ ਹੈ ਪੁਲਿਸ ਨੂੰ ਇਹੋ ਕਹਿਨ ਦਿਆ ਹੈ ਸਰ ਹੁਣ ਸਰ ਮੇਰੀ ਵਾਈਫ ਤੇ ਮੇਰੀ ਗੁੜੀਆ ਦੋ ਮਹੀਨੇ ਦੀ ਛੋਟੀ ਤੇ ਸਰ ਮੇਰੀ ਦਾਦਾਦੀ ਤੇ ਸਰ ਮੇਰੇ ਮਮਾ ਕੱਲੇ ਘਰ ਆ ਤੇ ਹੁਣ ਸਰ ਦੋਵੇਂ ਬ੍ਰਦਰ ਹਸਪੀਟਲ ਐਡਮਿਟ ਤੇ ਸਾਨੂੰ ਹਜੇ ਵੀ ਇੱਥੇ ਆ ਕੇ ਤੇ ਘਰ ਆ ਕੇ ਭੈਣੀਆਂ ਧਮਕੀਆਂ ਦੇ ਦਿੰਦੇ ਆ ਸਰ ਇਹਨਾਂ ਨਾਲ ਇੱਕ ਨਾਲ ਸਰ ਪੁਲਿਸ ਆਫਿਸਰ ਵੀ ਆੜਿਆ 18 ਤੱਕ ਨੂੰ ਘੇਰ ਕੇ ਮੇਰੇ ਗੋਲ ਮਾਰਨ ਦੀ ਧਮਕੀ ਦਿੱਤੀ ਆ ਤੇ ਸਰ ਮੇ ਕੋਈ ਵਧੀਆ ਆਡੀਓ ਕਲਿੱਪ ਵੀ ਹੈ ਜਿਹਚੋ ਕਹਿੰਦੇ ਸਾਡੇ ਕੋਲ ਲੈ ਆ ਗਏ ਆ ਤੇ ਸਰ ਹੁਣ ਵੀ ਉਹ ਬੰਦਾ ਸਾਰਾ ਚੋਰ ਲਾਉਂਦਾ ਸਭ ਸਰ ਮੇਨ ਸਰ ਪੁਲਿਸ ਨੂੰ ਟੱਕਰੀਆਂ ਦੇ ਵੱਲੋਂ ਉਹ ਦਿਆ ਆ ਕਿ ਬੈਠੀ ਨਹੀਂ ਕਿ ਇਹ ਨਾ ਕਰਨੇ ਇਹ ਕਰਦੇ ਹੀ ਕਿ ਪੰਨਾ ਨਾ ਆਉਣਾ ਗੈਂਗਸਟਰ ਦੇਖਣਾ ਤੇ ਹੱਥ ਪੁਹਿਆ ਰਹੇ ਹੂੰ ਅਨੇ ਨੂੰ ਪਹਿਲੇ ਵੀ ਤਮ ਕਹਿੰਦੇ ਸੀ ਕਿ ਆ ਗਏ ਸਰਾ ਜੀ ਸਰਾ ਆਵੇ ਸਰਮਣ ਨੂੰ ਨਤੇਜ ਨੂੰ ਨੇ ਤਮ ਕਹਿੰਦੀਆਂ ਕਿ ਆ ਤੂੰ ਮੈਨੂੰ ਵੀ ਘੇਰਿਆ ਆਜੂ ਕੇ ਕਹਿੰਦੇ ਸਾਬ ਨੂੰ ਕਿ ਜੁਸਤਾ ਹੈ ਨਾ ਮੁੱਕ ਕੇ ਸਰਾ ਸਦਾ ਲਲਕਾਰ ਦੇ ਦਿਆ ਕੋਈ ਸਰਾ ਉਹ ਬੰਦਰ ਪੁੱਸ ਦਾ ਡਰ ਨਹੀਂ ਕੋਈ ਪ੍ਰਸ਼ਾਸਨ ਦਾ ਬੰਦੇ ਨੂੰ ਡਰਨੀ ਆ ਸਾਰਾ ਸਾਰਾ ਕੁਝ ਪੁਲਸੀ ਲਾਪਰਵਾਹੀ ਕਰਕੇ ਹੋਣ ਦਿਆ ਆ ਸਰ ਮੈਂ ਚਾਹਣਾ ਸ਼ੀਤੀ ਸ਼ੀਤੀ ਪੁਲਿਸ ਪ੍ਰਸ਼ਾਸਨ ਨੇ ਚੀਤ ਥੋੜਾ ਮੁੱਦਾ ਠਾਵੇ ਜੋ ਇਹੋ ਜਿਹੇ ਪਿੰਡਾਂ ਨੂੰ ਠੱਲ ਪਵੇ ਜੋ ਖੁਸ਼ਰੀਆਂ ਵਿੱਚ ਦਾ ਗੁੰਡਾਗਰਦੀ ਕਰਦੇ ਫਿਰਦੇ ਪਿੰਡਾਂ 'ਚ ਤਬ ਤਾਂ ਇਹ ਉਸਰਾ ਨੋਨ ਆਇਆ ਧਮਕੀ ਦੇ ਦਿੱਤਾ ਨੋਈ ਉੱਥੇ ਕੰਕਣੀ ਵੀ ਜਿੰਦੇ ਨਹੀਂ ਸਰ ਉਹਨੂੰ ਮੈਂ ਫੋਨ ਲਾ ਕੇ ਉਹਨੂੰ ਮੇਰੀ ਮਰਮਾ ਦੱਸਿਆ ਵੀ ਕੀ ਉਹ ਇਦਾਂ ਕਰਦਾ ਫਿਰਦਾ ਪਰ ਸਰ ਉਹ ਆਪਣੇ ਬੰਦੇ ਨੂੰ ਗਲਤ ਕਹਿਣ ਦੇ ਉਹ ਫਿਰ ਕਹਿਣ ਦੇ ਕਿ ਅਸੀਂ ਧਾਣਾ ਕਰੀਂ ਦੇਖਣਾ ਆ ਤੇ ਲੋ ਉਹ ਕਰੀ ਸਰ ਉਹਨਾਂ ਨੂੰ ਸਿੱਧੀ ਧਮਕੀ ਦਿੱਤੀ ਕਿ ਇਹਨਾਂ ਕੋ ਆਪਣੇ ਲੋ ਨਹੀਂ ਪੁੰਜੇ ਜਾਣੇ ਸਰ ਉਹ ਵੀ ਸਰ ਮੁਲਾਜ਼ਮ ਹੈ ਕੋਈ ਬੰਦੇ ਨੂੰ ਡਾਰੀ ਨਹੀਂ ਹੈ ਸਰ ਉਹਨੂੰ ਹੈਲੋ ਹੈਲੋ ਵਿਵੇnder ਸਿੰਘ ਜੀ ਛਿੰਦਾ ਬੋਲਦੇ ਬਈ ਜੀ ਪੱਤਰਕਾਰ ਗੱਲ ਕਰਦਾ ਪਿਆ ਹਾਂਜੀ ਪੱਤਰਕਾਰ ਗੱਲ ਕਰਦਾ ਪਿਆ ਜੀ ਹਾਂਜੀ ਹਾਂਜੀ ਸਰ ਸਰ ਤੁਹਾਡਾ ਕੋਈ ਝਗੜਾ ਹੋਇਆ ਅਮਰਤਪਾਲ ਦੇ ਨਾਲ ਤੁਹਾਨੂੰ ਕਿਹਨੇ ਕਿਹਾ ਜੀ ਹਾਂਜੀ ਤੁਹਾਨੂੰ ਕਿਹਨੇ ਕਿਹਾ ਜੀ ਨਹੀਂ ਉਧਰ ਦੀ ਪਾਰਟੀ ਦੀ ਖਬਰ ਕੀਤੀ ਆ ਗਾੜੀ ਤੁਹਾਡਾ ਪੱਖ ਲੈਣਾ ਵਾ ਜੀ ਮੈਂ ਤਾਂ ਪੁੱਛਣ ਡਿਆ ਵਾਂ ਵੀ ਤੁਹਾਡਾ ਕੋਈ ਝਗੜਾ ਹੋਇਆ ਅਮਰਤਪਾਲ ਦੇ ਨਾਲ ਨਹੀਂ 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 ਅੱਛਾ ਜੀ ਮੇਰੀ ਪ੍ਰੀਸ ਪਾਰਟੀ ਫਤਿਹਗੜ੍ਹ ਸ਼ੁਕਰ ਚੱਕ ਮੌਕੇ ਤੇ ਗਈ ਹੀ ਉੱਥੇ ਕਿ ਸ਼ਰਿੰਦਰ ਨਾਂ ਦਾ ਲੜਕਾ ਵਾ ਤੇ ਦੂਜੇ ਬੰਦੇ ਅਮਰਤ ਪਾ ਲਿਆ ਉਹਨਾਂ ਦਾ ਝਗੜਾ ਮਾਮੂਲੀ ਹੋਇਆ ਦੋਵੇਂ ਪਾਰਟੀਆਂ ਮੇਕ ਹੋਈਆਂ ਸੀ ਉਹਨਾਂ ਵਿੱਚ ਅਮਰਤਪਾਲ ਵੀ ਦਾਖਲ ਹੋਇਆ ਦੂਜੇ ਬੰਦੇ ਵੀ ਦਾਖਲ ਹੋਇਆ ਜੇ ਤੇ ਉਹਨਾਂ ਦਾ ਕੰਪਰਮੇਸ਼ ਹੁੰਦਾ ਹੋਇਆ ਤੇ ਰਾਈਨਵਾ ਕਰਾ ਦੇਵਾਂਗੇ ਜੇਕਰ ਨਹੀਂ ਹੋਏਗਾ ਤੇ ਜੋ ਜੋ ਰਿਜ਼ਲਟ ਜਿਹਾ ਮੁਤਾਬਕ ਕਾਨੂੰਨ ਕਰ ਰਿਹਾ ਸਰ ਅਮਰਤਪਾਲ ਜੀ ਕਹਿਣ ਬਤਾਵੋ ਕਿ ਜਿਹੜੀ ਉਹਨਾਂ ਦੀਆਂ ਮਰਖਾਸਤਾਂ ਆ ਮਾ 60 ਲਗਾ ਕੋ ਪਹਿਲਾਂ ਨਹੀਂ ਦਿੱਤੀਆਂ ਬੁਲੂਸ ਨੂੰ ਕਿ ਮੈਨੂੰ ਇਹਨਾਂ ਲੋਕੋ ਕੋਈ ਦਿਨ ਤੋਂ ਗਲਤ ਧਿਆਰ ਗਿਆ ਜਾ ਮਾਰਨੀ ਆ ਮੈਂ ਇੱਥੇ ਪੋਸਟਡ ਮੈਂ ਇੱਥੇ 15 ਦਿਨ ਤੋਂ ਪੋਸਟਡ ਹੋਇਆ ਨਵਾ ਮੇਰੇ ਕੋਲ ਅਮਰਤਪਾਲ ਜੀ ਕੋਈ ਦਰਖਾਸਤ ਨਹੀਂ ਆ ਜੇਕਰ ਪਹਿਲੇ ਇੰਚਾਰਜ ਕੋ ਉਦਨ ਬੰਦ ਕਰ ਰਿਹਾ ਕੀ ਸੀ ਇੱਕ 18 ਅਕਤੂਬਰ ਨੂੰ ਤੇ ਇੱਕ 29 ਨਵੰਬਰ ਦੀ ਦਰਖਾਸਤ ਹੋਈ ਸੀ। ਉਹਦੇ ਬਾਰੇ ਕੀ ਜਾਣਨਾ ਚਾਹੁੰਦੇ? 29 ਨਵੰਬਰ ਵਾਲੀ ਦਖਾਸਤ ਮੇਰੇ ਕੋਲ ਨਹੀਂ ਗਈ। ਇੱਕ ਫੋਨ ਨੰਬਰ ਦੇ ਉੱਤੇ ਤਾਂ ਕਿਵੇਂ ਆਈ ਉਹਨਾਂ ਦੇ ਕੋਲ ਉਹਦਾ ਉਹਦੀ ਸਬੰਧ ਜੁਈਆ ਕਰਦਾ। ਉਹਨਾਂ ਨਾਲ ਇਸ ਸਬੰਧੀ ਅਮਰਤਪਾਲ ਦੀ ਕੋਈ ਗੱਲ ਨਹੀਂ ਹੋਈ ਇਸ ਵਿਸ਼ੇ ਤੇ। ਨਾ ਉਹ ਮੈਂ ਅਮਰਤਪਾਲ ਮੇਕੂ ਆਇਆ ਮਨੂ ਜਿੱਦ ਝਗੜਾ ਹੋਇਆ ਉਹ ਦਿਨ ਮੇਕੂ ਆਇਆ। ਜੇਕਰ ਇਹ ਨਾਮ ਨਾ ਨਾ ਹੋਇਆ ਤਾਂ ਵੀ ਬੰਦ ਕਰ ਦਿੱਤਾ। ਉਹਦਾ ਪੰਜਾਬ ਦੇ ਵਿੱਚ ਕੀ ਪਾਇਆ ਗਿਆ ਜੀ? ਕੋਈ ਕਹਿੰਦੇ ਬਾਅਦ ਵਿੱਚ ਤਾਂ ਸਾਡੇ ਨਾਲ ਨਾ ਨਾ ਹਾਲ ਹੋਏਗਾ। ਦੂਜੀ ਪਾਰਟੀ ਕੇ ਹਸਪੀਟਲ ਕੇ ਕਿਹੜਾ ਇਹ ਨਹੀਂ ਮੈਨੂੰ ਕਲੀਅਰ ਕਿੱਥੇ ਦਾਖਲ ਨੇ ਉਹਨੂੰ ਪਤਾ ਹੈ ਦੇਖੋ ਲੜਾਈ ਦਾ ਮੁੱਖ ਕਾਰਨ ਕੀ ਹੈ ਅੱਜ ਹਨੀ ਲੜਾਈ ਦਾ ਮੁੱਖ ਕਾਰਨ ਕੀ ਹੈ ਆਪਸ਼ਿਕ ਮਾਮੂਲੀ ਦਾ ਜੋ ਸ਼ੋਅ ਹੋ ਗਿਆ ਆਪਸ਼ਿਕ ਜਿਹਨਾਂ ਦੀ ਵੇਖ ਲਾਂ ਕਲੀਅਰ ਕਰ ਲਾਂ ਜਿਹਨੂੰ ਮੇਰੇ ਕੋਲ ਦੋ ਪਾਰਟੀਆਂ ਹੋਣਗੀਆਂ ਦਿੱਤਾ ਟਾਈਮ ਆਉਣ ਮੈਂ ਕਾ